ਪਦ ਲਹੀਐ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ, ਭਾਈ ਸਿੱਖਾ, ਸਤਿਗੁਰੂ ਦੀ ਪਰਿਭਾਸ਼ਾ ਇਹ ਹੈ ਕਿ ਸਤਿਗੁਰੂ ਜਿਹੜਾ ਹੈ ਨਾ, ਉਹਦੇ ਦਰਸ਼ਨ ਕਰਦਿਆਂ ਮਨ ਆਨੰਦ ਨਾਲ ਭਰ ਜਾਂਦਾ ਹੈ। ਅਸੀਂ ਰੋਜ਼ਾਨਾ ਹੀ ਇੱਕ ਬਚਨ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਕਿ ਸਤਿਗੁਰੂ ਨੂੰ ਪ੍ਰਾਪਤ ਕੀਤਾ, ਹੇ ਮੇਰੀ ਮਾਂ, ਮੇਰੇ ਹਿਰਦੇ ਨੂੰ, ਮੇਰੇ ਮਨ ਨੂੰ ਆਨੰਦ ਮਿਲਿਆ ਹੈ। ਤੇ ਸਤਿਗੁਰੂ ਜੀ ਕਹਿੰਦੇ, ਜਿਸ ਮਿਲਿਆ ਮਨ ਹੋਏ ਆਨੰਦ, ਜਿਸ ਨੂੰ ਮਿਲ ਕੇ, ਜਿਸ ਦੇ ਦਰਸ਼ਨ ਕਰਕੇ ਮਨ ਵਿੱਚ ਆਨੰਦ ਪੈਦਾ ਹੋ ਜਾਏ, ਗੁਰੂ ਗ੍ਰੰਥ ਸਾਹਿਬ ਕਹਿੰਦੇ ਸੋ ਸਤਿਗੁਰ ਕਹੀਐ, ਉਹਨੂੰ ਹੀ ਸਤਿਗੁਰੂ ਕਿਹਾ ਜਾ ਸਕਦਾ ਹੈ ਜਿਹਦੇ ਦਰਸ਼ਨ ਕਰਕੇ, ਜਿਹਨੂੰ ਮਿਲ ਕੇ ਮਨ ਆਨੰਦ ਨਾਲ ਭਰ ਜਾਏ। ਤੇ ਅਗਲੇ ਬਚਨ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਕਿ ਮਨ ਕੀ ਦੁਬਿਧਾ ਬਿਨਸ ਜਾਏ, ਜਿਹੜਾ ਮਨ ਵਿੱਚ ਦੁਚਿੱਤਾਪਨ ਹੈ, ਦੁਬਿਧਾ ਹੈ, ਕੋਈ ਭਰਮ ਹੈ, ਕੋਈ ਸ਼ੰਕਾ ਹੈ, ਜਿਸ ਸਤਿਗੁਰੂ ਦੇ ਦਰਸ਼ਨ ਕਰਨ ਦੇ ਨਾਲ ਹੀ ਉਹ ਦੁਬਿਧਾ, ਉਹ ਸ਼ੰਕਾ, ਉਹ ਦੁਚਿੱਤਾਪਣ ਖਤਮ ਹੋ ਜਾਏ, ਸਤਿਗੁਰੂ ਜੀ ਕਹਿੰਦੇ ਉਹ ਹੈ ਅਸਲ ਵਿੱਚ ਸੱਚਾ ਸਤਿਗੁਰੂ। ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਜਿਸ ਸਤਿਗੁਰੂ ਨੂੰ ਮਿਲ ਕੇ ਪਰਮ ਪਦਵੀ ਦੀ ਪ੍ਰਾਪਤੀ ਹੁੰਦੀ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਅਸਲ ਵਿੱਚ ਉਹ ਹੈ ਸੱਚਾ ਸਤ।